ਸੈਲਫ ਫਾਈਨਾਂਸਡ ਕੋਰਸਸ ਨੇਗੇ, ਉਹਨਾਂ ਦੀ ਫੀਸਾਂ ਇੰਨੀਆਂ ਜ਼ਿਆਦਾ ਨੇਗੀਆਂ। ਦੂਜੇ ਪਾਸੇ ਜਿਹੜੇ ਰੈਗੂਲਰ ਕੋਰਸ ਸੀਗੇ, ਉਹਨਾਂ ਨੂੰ ਬੰਦ ਕਰ ਰਹੇ ਨੇ ਉਹ। ਇਹਨਾਂ ਦੀ ਫੀਸ ਇਹਨਾਂ ਦੀ ਫੀਸ ਜਿਹੜੀ ਹੈ ਦਸ ਹਜ਼ਾਰ ਫੀਸ ਸਾਲ ਦੀ ਹੈ, ਮੰਨ ਲਓ ਪੰਦਰਾਂ ਹਜ਼ਾਰ ਫੀਸ ਸਾਲ ਦੀ ਹੈਗੀ, ਉਹਨਾਂ ਉਹਨਾਂ ਨੂੰ ਬੰਦ ਕਰਕੇ ਹੁਣ ਕੋਰਸ ਕਿਹੜਾ ਚਲਾਇਆ ਜਾ ਰਿਹਾ ਜਿਹਦੀ ਸੱਤਰ ਹਜ਼ਾਰ ਸਾਲ ਦੀ ਫੀਸ ਹੈ। ਤੇ ਉਹਦੇ ਵਿੱਚ ਹੋਰ ਚੀਜ਼ ਵੀ ਹੈ, ਉਹਦੇ ਵਿੱਚ ਪਹਿਲੀ ਸਰਕਾਰ ਨੇ ਸਰਕਾਰ ਨੇ ਕੀ ਕਰਿਆ ਹੋਇਆ, ਉਹਦੇ ਵਿੱਚ ਮੈਂਸ਼ਨ ਕੀਤਾ ਹੋਇਆ ਕਿ ਹਰ ਸਾਲ ਜਿਹੜੀ ਹੈ ਪੰਜ ਪਰਸੈਂਟ ਫੀਸ ਵਧੂਗੀ। ਪੈਂਤੀ ਹਜ਼ਾਰ ਸੱਤਰ ਹਜ਼ਾਰ ਫੀਸ ਹੈ ਸਾਲ ਦੀ, ਉਹਦਾ ਪੰਜ ਪਰਸੈਂਟ ਲਾਓ, ਪੰਜ ਪਰਸੈਂਟ ਵੱਧ ਕੇ ਫੀਸ ਅਗਲੇ ਸਾਲ ਪੰਜ ਵੱਧ ਜੂਗੀ। ਜਿਹੜੀ ਪੰਜ ਪਰਸੈਂਟ ਵਧੀ ਉਹ ਵੀ ਸੱਤਰ ਹਜ਼ਾਰ ਨਾਲ ਇਹ ਹੈ, ਠੀਕ ਹੈ, ਫਿਰ ਉਹਦਾ ਪੰਜ ਪਰਸੈਂਟ ਵਧੂ, ਕਿੱਥੇ ਜਾਊਗੀ ਫੀਸ? ਇਹ ਜਿਹੜੀ ਆ ਸਾਲ ਸਾਲ ਦੋ ਸਾਲ ਦੇ ਵਿੱਚ ਲੱਖ ਤੋਂ ਟੱਪ ਜਾਣੀ ਆ ਫੀਸ ਫੀਸ ਇਹ। ਮਤਲਬ ਇਹ ਇਸ ਨੂੰ ਸਿੱਖਿਆ ਕ੍ਰਾਂਤੀ ਕਹਿੰਦੇ ਨੇ ਕਿ ਵਿਦਿਆਰਥੀਆਂ ਦੇ ਤਾਂ ਤੁਸੀਂ ਮਤਲਬ ਗੱਲ ਤੇ ਜਿਹਨੂੰ ਕਹਿੰਦੇ ਨੇ ਅੰਗੂਠਾ ਧਰਨ ਵਾਲਾ ਕੰਮ ਕਰਤਾ ਕਿ ਤੁਸੀਂ ਨਹੀਂ, ਤੂੰ ਤਾਂ ਐਜੂਕੇਸ਼ਨ ਲੈਣੀ, ਮਤਲਬ ਐਜੂਕੇਸ਼ਨ ਕਿਹੜਾ ਲਊਗਾ ਜਿਹਦੇ ਜਿਹੜਾ ਇੰਨੇ ਪੈਸੇ ਦੇ ਸਕਦਾ।
ਹੂੰ।
ਇਹ ਇਹਨਾਂ ਦੀ ਅਸਲੀਅਤ ਹੈਗੀ। ਇਹ ਇਹ ਇਹਦਾ ਔਨ ਰਿਕਾਰਡ ਆ ਕਿ ਡਿਪਾਰਟਮੈਂਟ ਦਾ ਇੱਕ ਸਰਕੂਲਰ ਜਾਰੀ ਹੋਇਆ ਹੈਗਾ, ਫੀਸ ਜਿਹੜੇ ਸੈਲਫ ਫਾਈਨਾਂਸ ਕੋਰਸ ਚੱਲਦੇ ਪਏ ਨੇ ਸਰਕਾਰੀ ਕਾਲਜਾਂ ਦੇ। ਦੂਜੀ ਇੱਕ ਆਪਾਂ ਗੱਲ ਕਰ ਰਹੇ ਸੀ ਹੁਣ ਕਿ ਸਰਕਾਰੀ ਜਿਹੜੀ ਕਾਲਜਾਂ ਦੀ ਗਿਣਤੀ ਦੀ ਗੱਲ ਕਰਦੇ ਪਏ ਸੀਗੇ, ਚੌਂਹਠ ਕਾਲਜ ਸਰਕਾਰੀ ਨੇ ਜਿਹੜੇ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਦੇ ਡਾਇਰੈਕਟਲੀ।